ਚੌਥਾ ਹੁਕਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ, ਜਾਗਣਾ ਅੰਮ੍ਰਿਤ ਵੇਲੇ, ਨਹੰ ਸਪੁੱਤੰ ਸਿੱਖ ਸੋਤ ਸਵੇਰੇ। ਕਹਿੰਦੇ ਨਹਿ ਸਪੁੱਤੰ ਸਿੱਖ ਸੋਤ ਸਵੇਰੇ। ਇੱਥੇ ਅੰਮ੍ਰਿਤ ਵੇਲੇ ਦਾ ਉਪਦੇਸ਼ ਹੈ। ਬਾਣੀ ਕੰਠ ਕਰਨੀ ਹੈ, ਪੜ੍ਹਨੀ ਕਦੋਂ ਹੈ ਹੁਣ ਧਿਆਨ ਦਿਓ। ਇਨਸਾਨ ਦੀ ਦੁਨੀਆ ਦੇ ਉੱਤੇ ਫਿਤਰਤ ਐਸੀ ਹੈ, ਇਹ ਦਲਿੱਦਰ ਵਿੱਚ ਜਕੜਿਆ ਰਹਿੰਦਾ ਹੈ, ਉਦਮ ਤੋਂ ਦੂਰ ਦੌੜਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਉਦਮ ਕਰ, ਉਦਮ ਕਰਕੇ ਜਾਗ ਸਕਦੇ ਆ, ਨਹੀਂ ਤੇ ਰਜਾਈ ਨਹੀਂ ਖਹਿੜਾ ਛੱਡਦੀ, ਦਲਿੱਦਰ ਨਹੀਂ ਖਹਿੜਾ ਛੱਡਦਾ। ਮਨ ਮਾਰਨਾ ਪੈਂਦਾ, ਉਦਮ ਕਰਨਾ ਪੈਂਦਾ ਅੰਮ੍ਰਿਤ ਵੇਲੇ ਉੱਠਣ ਦੇ ਲਈ। waheguru ji ਦੀ ਕਿਰਪਾ ਨਾਲ 84 ਦੇ ਗੇੜ ਤੋਂ ਬਾਅਦ ਭਈ ਪਰਾਪਤ ਮਾਨੁਖ ਦੇ ਹੁਰੀਆ, ਅਪਾਰ ਕਿਰਪਾ ਹੋਈ, ਮਨੁੱਖਾ ਜਾਮਾ ਮਿਲਿਆ। ਔਰ ਇਸ ਮਨੁੱਖੇ ਜਾਮੇ ਅੰਦਰ ਸਾਡਾ ਸਰਬੋਤਮ ਲਕਸ਼ ਹੈ ਮੋਕਸ਼, ਮੁਕਤੀ। 84 ਦਾ ਗੇੜ ਸਦਾ ਲਈ ਕੱਟਿਆ ਜਾਵੇ। ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਨਾਨਕ ਨਿਰੰਕਾਰੀ ਅਕਾਲ ਪੁਰਖ ਦੇ ਚਰਨਾਂ ਵਿੱਚ ਜਗ੍ਹਾ ਮਿਲ ਜਾਵੇ, 84 ਦਾ ਗੇੜ ਮੁੱਕ ਜਾਵੇ। ਮਹਾਰਾਜ ਕਹਿੰਦੇ ਨੇ ਜੇ ਮੋਕਸ਼ ਪ੍ਰਾਪਤ ਕਰਨਾ ਚਾਹੁੰਦਾ ਹੈ ਤੇ ਅੰਮ੍ਰਿਤ ਵੇਲੇ ਤੋਂ ਹੀ, ਪ੍ਰਭਾਤ ਤੋਂ ਹੀ ਉਹਦਾ ਨਾਮ ਜਪਣਾ ਸ਼ੁਰੂ ਕਰ ਦੇ, ਉਹਦੇ ਤਰਲੇ ਲਿਆ ਕਰ, ਉਹਨੂੰ ਯਾਦ ਕਰਿਆ ਕਰ, ਫਿਰ ਤੈਨੂੰ ਉਹ ਆਪਣੇ ਚਰਨਾਂ ਵਿੱਚ ਵਾਸਾ ਦੇ ਦੇਵੇਗਾ। ਜਿਹਦੇ ਨਾਲ ਪ੍ਰੇਮ ਹੋਵੇ ਨਾ, ਉਹ ਆਣ ਕੇ ਮਿਲ ਹੀ ਪੈਂਦਾ ਹੈ, ਉਹ ਹਿਰਦੇ ਵਿੱਚ ਜਗ੍ਹਾ ਦੇ ਹੀ ਦਿੰਦਾ ਹੈ। ਤੇ ਜਦੋਂ ਪ੍ਰੇਮ ਹੀ ਨਹੀਂ, ਜਦੋਂ ਗਾਉਂਦੇ ਹੀ ਨਹੀਂ, ਜਦੋਂ ਯਾਦ ਹੀ ਨਹੀਂ ਕਰਦੇ, ਤੇ ਸਾਨੂੰ ਉਹ ਜਗ੍ਹਾ ਕਿੱਥੇ ਦੇਵੇਗਾ ਦੱਸੋ। ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਉੱਠ। ਗੁਰੂ ਗ੍ਰੰਥ ਸਾਹਿਬ ਦੇ ਪਾਕ ਬੋਲ ਨੇ, ਨਾਉ ਪ੍ਰਭਾਤੈ ਸ਼ਬਦ ਧਿਆਈਐ। ਇਹ ਠੀਕ ਹੈ, ਅੰਮ੍ਰਿਤ ਵੇਲਾ ਸੱਚ ਨਾਉ। ਜਦੋਂ ਵੀ ਤੁਸੀਂ ਗੁਰਬਾਣੀ ਪੜ੍ਹੋਗੇ ਹਰ ਉਹ ਵੇਲਾ ਅੰਮ੍ਰਿਤ ਹੋ ਜਾਵੇਗਾ। ਪਰ ਕਈ ਵਾਰ ਇਸ ਪੰਕਤੀ ਦੇ ਅਰਥ ਕਰਦਿਆਂ ਮਨਮਤੀਆ ਬੰਦਾ ਇੱਧਰ ਨੂੰ ਚੱਲ ਪੈਂਦਾ ਵੀ ਭਾਵੇਂ ਕੋਈ ਵੀ ਵੇਲਾ ਹੈ, ਬਾਣੀ ਪੜ੍ਹੋ, ਜਦੋਂ ਅੰਮ੍ਰਿਤ ਹੋ ਜਾਣਾ ਤੇ ਫਿਰ 3-4 ਵਜੇ ਅਲਾਰਮ ਲਾ ਕੇ ਉੱਠਣ ਦੀ ਕੀ ਲੋੜ ਹੈ। ਧਿਆਨ ਦੇਈਂ, ਇਹ ਠੀਕ ਹੈ, ਹਰ ਉਹ ਵੇਲਾ ਅੰਮ੍ਰਿਤ ਹੈ ਜਦੋਂ ਬਾਣੀ ਪੜ੍ਹੇਗਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਪਰ ਪ੍ਰਭਾਤ ਦਾ ਖਾਸ ਜ਼ਿਕਰ ਹੈ, ਨਾਉ ਪ੍ਰਭਾਤੈ, ਪ੍ਰਭਾਤ ਤੜਕੇ ਨੂੰ ਕਿਹਾ, ਨਾਉ ਪ੍ਰਭਾਤੈ ਸ਼ਬਦ ਧਿਆਈਐ ਛੋਡੋ ਦੁਨੀ ਪ੍ਰੀਤਾ। ਔਖਾ ਹੈ ਦੁਨੀਆ ਦੀ ਪ੍ਰੀਤੀ ਛੱਡ ਕੇ ਪ੍ਰਭਾਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠਣਾ, ਪਰ ਕਹਿੰਦੇ ਕਰਨਾ ਪਵੇਗਾ। ਪ੍ਰਣਵਤ ਨਾਨਕ ਦਾਸਨ ਦਾਸਾ ਜਗ ਹਾਰਿਆ ਤਿਨ ਜੀਤਾ। ਜਿਹੜਾ ਦੁਨੀਆ ਦੀ ਪ੍ਰੀਤੀ ਛੱਡ ਕੇ ਅੰਮ੍ਰਿਤ ਵੇਲੇ ਨਾਨਕ ਨਿਰੰਕਾਰੀ ਦੀ ਪ੍ਰੀਤੀ ਕਰੇਗਾ, ਜਗ ਹਾਰਿਆ ਤਿਨ ਜੀਤਾ। ਦੁਨੀਆ ਹਾਰ ਗਈ, ਮਨੁੱਖਾ ਜਾਮਾ ਵਿਅਰਥ ਗਿਆ ਤੇ ਉਹ ਗੁਰਮੁਖ ਜਿੱਤ ਗਿਆ ਜਾਮੇ ਨੂੰ ਜਿਹਨੇ ਅੰਮ੍ਰਿਤ ਵੇਲਾ ਸਾਂਭ ਲਿਆ। ਏਡੀ ਮਹਿਮਾ ਹੈ। ਇਹ ਸਿੱਖੀ ਦਾ ਨੇਮ ਹੈ, ਸਾਫ਼ ਲਿਖਿਆ ਹੈ ਸਿੱਖੀ ਦਾ ਨੇਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਠ ਇਸਨਾਨ ਕਰਹੁ ਪ੍ਰਭਾਤੇ ਸੋਏ ਹਰ ਆਰਾਧੇ। ਅੰਮ੍ਰਿਤ ਵੇਲੇ ਉੱਠ, ਪ੍ਰਭਾਤੇ ਉੱਠ, ਇਸ਼ਨਾਨ ਕਰ ਤੇ ਫਿਰ ਗੁਰੂ ਨਾਨਕ ਨਿਰੰਕਾਰੀ ਨੂੰ ਚੇਤੇ ਕਰ, ਨਾਨਕ ਨਿਰੰਕਾਰੀ ਦੇ ਗੁਣ ਗਾ। Rise in the early hours in the morning, ਤੜਕੇ ਦੇ ਉੱਠ, ਪ੍ਰਭਾਤੇ ਉੱਠ, ਅੰਮ੍ਰਿਤ ਵੇਲੇ ਉੱਠ, ਗੁਰੂ ਨਾਨਕ ਨਿਰੰਕਾਰੀ ਨੂੰ ਚੇਤੇ ਕਰ। ਕਹਿੰਦੇ ਜੀਵਨ ਵਿੱਚ ਭਾਵੇਂ ਤੇਰੇ ਕਿੰਨੇ ਵੀ ਵਿਘਨ ਹੋਏ, ਵਿਖੜੇ ਦਾਉ ਲੰਘਾਏ ਮੇਰਾ ਸਤਿਗੁਰ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦਾ ਜੀਵਨ ਕੈਸਾ ਹੈ, ਕਿਵੇਂ ਜੀਵਨ ਉਹਨਾਂ ਦਾ ਗੁਜ਼ਰਦਾ ਹੈ? ਕਹਿੰਦੇ ਬਿਖੜੇ ਦਾਉ ਲੰਘਾਵੈ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਕਰ ਜਾਤੇ। ਉਹਨਾਂ ਦੇ ਜੀਵਨ ਚੋਂ ਵਿਘਨ ਕੱਟੇ ਗਏ, ਦੁੱਖ ਕੱਟੇ ਗਏ, ਬਿਖੜੇ ਪੈਂਡੇ ਸੁਖਾਲੇ ਕਰ ਦਿੱਤੇ, ਜਿਨ੍ਹਾਂ ਨੇ ਪ੍ਰਭਾਤੇ ਉੱਠ ਕੇ ਇਸ਼ਨਾਨ ਕਰਕੇ ਅੰਮ੍ਰਿਤ ਵੇਲਾ ਸਾਂਭਿਆ, ਬਾਣੀ ਪੜ੍ਹੀ ਹੈ। ਠੀਕ ਹੈ, ਹਰ ਵੇਲੇ ਨੂੰ ਹੀ ਅੰਮ੍ਰਿਤ ਬਣਾ, ਪਰ ਸ਼ੁਰੂ ਪ੍ਰਭਾਤ ਤੋਂ ਕਰ, ਸ਼ੁਰੂ ਤੜਕੇ ਤੋਂ ਕਰ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਬਿਖੜੇ ਪੈਂਡੇ ਵੀ ਸੁਖਾਲੇ ਕਰ ਦਿੰਦੇ ਨੇ ਗੁਰੂ ਪਾਤਸ਼ਾਹ। ਫਰੀਦ ਜੀ ਨੇ ਤੇ ਸਿੱਧਾ ਕਹਿ ਦਿੱਤਾ, ਸਾਧਾਂ ਨੂੰ ਕਿਸੇ ਦਾ ਡਰ ਨਹੀਂ ਹੁੰਦਾ। ਹਜੇ ਆਪਣੇ ਵਰਗੇ ਅਰਥ ਕਰਨ ਲੱਗੇ ਝੱਕ ਜਾਂਦੇ ਨੇ, ਬਾਣੀ ਤੇ ਸਿੱਧੀ ਚੋਟ ਕਰਦੀ ਹੈ। ਬਾਬਾ ਫਰੀਦ ਤੇ ਸਿੱਧਾ ਹੀ ਚੱਲ ਪਏ। ਉਹ ਮਹਾਂਪੁਰਸ਼ ਕਹਿੰਦੇ ਵੀ ਜਿਹੜਾ ਅੰਮ੍ਰਿਤ ਵੇਲੇ ਉੱਠਿਆ ਨਹੀਂ, ਉਹ ਤੇ ਜੀਂਦਾ ਹੀ ਮੋਇਆ ਹੋਇਆ ਹੈ, ਉਹਨੂੰ ਮੁਰਦਾ ਕਿਹਾ। ਫਰੀਦਾ ਪਿਛਲ ਰਾਤ ਨਾ ਜਾਗਿਓ ਹੇ, ਜੀਵੰਦੜੋ ਮੋਇਓ ਹੇ। ਕਹਿੰਦੇ ਜਿਹੜੇ ਜਾਗੇ ਨਹੀਂ, ਜਿਨ੍ਹਾਂ ਅੰਮ੍ਰਿਤ ਵੇਲਾ ਸਾਂਭਿਆ ਹੀ ਨਹੀਂ, ਉਹ ਜਿਉਂਦੇ ਹੀ ਮੋਏ ਹੋਏ ਨੇ, ਉਹਨਾਂ ਦਾ ਜੀਵਨ ਵਿਅਰਥ ਹੈ। ਜੇ ਤੈ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਵਿੱਚ ਸਿੱਖ ਦੀ ਡੈਫੀਨੇਸ਼ਨ ਵੀ ਕੁਝ ਐਸੀ ਹੈ। ਜਦੋਂ ਤੁਸੀਂ ਰੋਜ਼ ਪੜ੍ਹਦੇ ਹੋ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਸਿੱਖ ਦੀ ਡੈਫੀਨੇਸ਼ਨ ਹੈ, ਤੜਕੇ ਉੱਠਣਾ ਪਵੇਗਾ, ਪ੍ਰਭਾਤੇ ਨਾਮ ਧਿਆਉਣਾ ਪਵੇਗਾ, ਹਰ ਸਵਾਸ ਨਾਲ ਜਪਣਾ ਪਵੇਗਾ ਤੇ ਉਹਦੇ ਤੋਂ ਬਾਅਦ ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਵੈ। ਇਹ ਸਿੱਖ ਦੀ ਡੈਫੀਨੇਸ਼ਨ ਹੈ। ਇਹ 52 ਹੁਕਮ ਹੀ ਜਦੋਂ ਧਿਆਨ ਨਾਲ ਪੜ੍ਹੋਗੇ, ਸਮਝ ਆਵੇਗੀ ਵੀ ਇਹਨਾਂ ਦੀ ਜੜ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਹਰ ਹੁਕਮ ਦੇ ਪਰਥਾਏ ਬੋਲ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮਿਲ ਪੈਣਗੇ। ਜਿਹੜਾ ਪੰਜਵਾਂ ਬਚਨ ਹੈ, ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਸੇਵਾ ਰੁੱਚ ਨਾਲ ਸਿੱਖ ਸੇਵਕ ਦੀ ਕਰਨੀ। ਦੇਖੋ, ਮਾਨਵਤਾ ਦੀ ਸੇਵਾ ਸਫਲੀ ਹੈ, ਮਨੁੱਖਤਾ ਦੀ ਸੇਵਾ ਸਫਲੀ ਹੈ, ਲੋੜਵੰਦ ਦੀ ਸੇਵਾ ਸਫਲੀ ਹੈ, ਤੇ ਸਿੱਖ ਸੇਵਕ ਦੀ ਕੀਤੀ ਹੋਈ ਸੇਵਾ ਦਾ ਆਮ ਨਾਲੋਂ ਵੀ ਵਧੇਰੇ ਫਲ ਹੈ। ਧਿਆਨ ਰੱਖਿਓ ਇਸ ਗੱਲ ਦਾ। ਸਿੱਖ ਕੌਣ ਹੈ? ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਸੇਵਕ ਕੌਣ ਹੈ? ਠਾਕੁਰ ਕਾ ਸੇਵਕ ਆਗਿਆਕਾਰੀ। ਮਹਾਰਾਜ ਕਹਿੰਦੇ ਸੇਵਾ ਰੁਚ ਨਾਲ ਸਿੱਖ ਸੇਵਕ ਦੀ ਕਰਨੀ। ਸਾਧੂਆਂ ਸਤਪੁਰਸ਼ਾਂ ਦੀ ਜਿਹੜੇ ਸੇਵਾ ਨਹੀਂ ਨਾ ਕਰਦੇ, ਸਿੱਖ ਸੇਵਕਾਂ ਦੀ, ਗੁਰੂ ਦੇ ਹੁਕਮ ਵਿੱਚ ਚੱਲਣ ਵਾਲਿਆਂ ਦੀ ਜਿਹੜੇ ਸੇਵਾ ਨਹੀਂ ਕਰਦੇ, ਕਬੀਰ ਜੀ ਨੇ ਬੜਾ ਕਠੋਰ ਬਚਨ ਕਿਹਾ ਹੈ। ਕਬੀਰ ਜਾਂ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਬਸਹਿ ਤਿਨ ਮਾਹੇ। ਕਹਿੰਦੇ ਜਿੱਥੇ ਸਾਧੂ ਸਤਪੁਰਸ਼ ਦੀ, ਲੋੜਵੰਦ ਦੀ, ਗਰੀਬ ਗੁਰਬੇ ਦੀ ਤੂੰ ਸੇਵਾ ਨਹੀਂ ਨਾ ਕਰਦਾ, ਉਹ ਘਰ ਨਹੀਂ ਹੈ ਜਿੱਥੇ ਸਤਪੁਰਸ਼ ਦੀ ਸੇਵਾ ਨਹੀਂ ਹੈ। ਉਹ ਤੇ ਕਹਿੰਦੇ ਕਬਰਸਤਾਨ ਹੈ, ਉਹਦੇ ਭੂਤ ਖਾਨਾ ਹੈ। ਉਹ ਬੰਦਾ ਥੋੜਾ ਹੈ ਜਿਹੜਾ ਸਤਪੁਰਸ਼ ਦੀ ਸੇਵਾ ਨਾ ਕਰੇ, ਉਹਦੇ ਕਹਿੰਦੇ ਭੂਤ ਹੈ। ਇਹ ਕਬੀਰ ਜੀ ਦੇ ਬੋਲ ਨੇ। ਔਰ ਨਾਲ ਧਿਆਨ ਦਿਓ, ਕਹਿੰਦੇ ਰੁਚੀ ਨਾਲ ਸੇਵਾ ਕਰਨੀ ਹੈ, ਪ੍ਰੀਤੀ ਨਾਲ ਸੇਵਾ ਕਰਨੀ ਹੈ, ਬੱਧਾ ਚੱਟੀ ਦੀ ਸੇਵਾ ਨਹੀਂ ਕਰਨੀ, ਵਿਖਾਵੇ ਲਈ ਸੇਵਾ ਨਹੀਂ ਕਰਨੀ, ਗਲੋਂ ਲਾਹੁਣ ਲਈ ਸੇਵਾ ਨਹੀਂ ਕਰਨੀ, ਪ੍ਰੀਤੀ ਨਾਲ, ਪ੍ਰੇਮ ਨਾਲ, ਭਾਵਨਾ ਦੇ ਨਾਲ ਸੇਵਾ ਕਰਨੀ ਹੈ। ਦੀਨ ਦੁਨੀਆ ਦੇ ਮਾਲਕ ਗੁਰੂ ਸਾਹਿਬ ਕਹਿੰਦੇ ਐ, ਜਦੋਂ ਕੋਈ ਸਿੱਖ ਸੇਵਕ ਹੋਵੇ ਤੇ ਉਹਨੂੰ ਗੁਰੂ ਦਾ ਹੀ ਰੂਪ ਸਮਝ ਕੇ ਉਸ ਦੀ ਸੇਵਾ ਕਰਨੀ ਹੈ। ਸਾਫ਼ ਕਿਹਾ, ਕਹਿੰਦੇ ਸਿੰਘ ਸੋ ਰਹਿਤ ਪੰਚ ਜਿਹੇ ਮਿਲੇ ਮਮ ਸਰੂਪ ਤਹ ਜਾਨੋ ਭਲੇ। ਜਿੱਥੇ ਪੰਜ ਸਿੰਘ ਮਿਲਣ ਸੇਵਾ ਕਰੋ, ਮੇਰਾ ਹੀ ਸਰੂਪ ਸਮਝ ਕੇ ਸੇਵਾ ਕਰੋ ਉਹਨਾਂ ਦੀ। ਜਿੱਥੇ ਗੁਰੂ ਕਾ ਸਿੱਖ ਮਿਲੇ ਉਹਦੀ ਸੇਵਾ ਕਰੋ। ਮਾਨਵਤਾ ਦੀ ਸੇਵਾ ਦੀ ਮਹਿਮਾ ਹੈ, ਗੁਰੂ ਕੇ ਸਿੱਖ ਦੀ ਸੇਵਾ ਦਾ ਮਹੱਤਵ ਹੋਰ ਵੱਧ ਜਾਂਦਾ ਹੈ। ਸਭਨਾਂ ਦੀ, ਲੋੜਵੰਦਾਂ ਦੀ, ਦੀਨ ਦੁਖੀਆਂ ਦੀ ਸੇਵਾ ਕਰੋ, ਸਿੱਖ ਸੇਵਕਾਂ ਦੀ ਸੇਵਾ ਕਰੋ, ਜੀਵਨ ਸਫਲਾ ਹੋ ਜਾਵੇਗਾ। ਇਉਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੋ ਸਿੱਖ ਸੇਵਕ ਨੂੰ ਅਰਪਣ ਕਰੋਗੇ ਉਹ ਸਾਡੇ ਤੱਕ ਹੀ ਪਹੁੰਚ ਜਾਂਦਾ ਹੈ, ਪਾਤਸ਼ਾਹ ਕਹਿੰਦੇ ਨੇ। ਵੈਸੇ ਵੀ ਬਾਣੀ ਦਾ ਫਰਮਾਨ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਪ੍ਰਭੂ ਮਿਲਦਾ ਹੀ ਉਹਨਾਂ ਨੂੰ ਹੈ ਜਿਹੜੇ ਸੇਵਾ ਕਰਦੇ ਨੇ, ਰੁਚੀ ਨਾਲ ਸੇਵਾ ਕਰਦੇ ਨੇ। ਗੁਰੂ ਨੂੰ ਸੇਵਕਾਂ ਦੀ ਕੀਤੀ ਸੇਵਾ ਬੜੀ ਭਾਉਂਦੀ ਹੈ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਉਹਨਾਂ ਨੂੰ ਇਹ ਸੇਵਾ ਕਰਨੀ ਭਾਉਂਦੀ ਹੈ। ਖੈਰ, ਅੱਗੇ ਦੀਨ ਦੁਨੀਆ ਦੇ ਮਾਲਕ ਛੇਵਾਂ ਉਪਦੇਸ਼ ਕਰਦੇ ਨੇ, ਅਰਥ ਗੁਰਬਾਣੀ ਦੇ ਪੜ੍ਹਨੇ ਗੁਰੂ ਘਰ ਦੇ ਵਿਦਵਾਨ ਸਿੱਖਾਂ ਪਾਸੋਂ। ਗੁਰਬਾਣੀ ਦੇ ਅਰਥ ਪੜ੍ਹਨੇ ਨੇ। ਇਸ ਗੱਲ ਦਾ ਖਿਆਲ ਰੱਖਿਓ, ਗੁਰੂ ਘਰ ਆ ਕੇ ਗੁਰਬਾਣੀ ਪਹਿਲਾਂ ਪ੍ਰੀਤੀ ਨਾਲ ਸੁਣਨੀ ਹੈ। ਬਾਣੀ ਗੁਰੂ ਘਰ ਆ ਕੇ ਪ੍ਰੇਮ ਨਾਲ ਸੁਣਨੀ ਹੈ। ਜੋ ਸੁਣੋਗੇ ਉਹੀ ਪੜ੍ਹੋਗੇ ਨਾ, ਫਿਰ ਪੜ੍ਹਨੀ ਹੈ। ਗੁਰਮੁਖਾਂ ਪਿਆਰਿਆਂ ਪਾਸੋਂ ਸੰਥਿਆ ਲੈ ਕੇ ਬਾਣੀ ਦਾ ਸ਼ੁੱਧ ਉਚਾਰਨ ਸਿੱਖਣਾ ਹੈ ਤੇ ਬਾਣੀ ਪੜ੍ਹਨੀ ਹੈ। ਕਿਸੇ ਆਮ ਇਨਸਾਨ ਦਾ ਵੀ ਪੁੱਠਾ ਨਾਂ ਲਓ ਤੇ ਉਹਨੂੰ ਚੰਗਾ ਨਹੀਂ ਲੱਗਦਾ। ਹੁਣ ਤੁਸੀਂ ਕਿਸੇ ਦਾ ਵੀ ਨਾਂ ਪੁੱਠਾ ਲੈ ਲਓ, ਉਹਨੂੰ ਭਾਉਂਦਾ ਨਹੀਂ ਹੈ। ਇਹ ਗੁਰੂ ਕੇ ਅੰਗ ਨੇ, ਗੁਰੂ ਕੇ ਬੋਲ ਨੇ। ਜਦੋਂ ਲਗਾ ਮਾਤਰਾ ਗਲਤ ਕਰਦੇ ਹੋ ਤੇ ਕੀ ਗੁਰੂ ਨੂੰ ਭਾਉਂਦਾ ਹੋਵੇਗਾ? ਤੇ ਜੇ ਤੁਹਾਡਾ ਕੋਈ ਪੁੱਠਾ ਨਾਂ ਲਵੇ ਤੁਹਾਨੂੰ ਚੰਗਾ ਲੱਗਦਾ ਹੈ ਤੇ ਫਿਰ ਤੇ ਮੰਨ ਲਵੋ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਕਹਿੰਦੇ ਗੁਰਬਾਣੀ ਸ਼ੁੱਧ ਪੜ੍ਹਨੀ ਹੈ, ਅਰਥਾਂ ਸਹਿਤ ਪੜ੍ਹਨੀ ਹੈ। ਧਿਆਨ ਦਿਓ, ਗੁਰੂ ਘਰ ਆ ਕੇ ਬਾਣੀ ਸੁਣੀ, ਗੁਰਮੁਖ ਪਿਆਰੇ ਗੁਰੂ ਕੇ ਵਜ਼ੀਰਾਂ ਗ੍ਰੰਥੀ ਸਿੰਘਾਂ ਪਾਸੋਂ, ਗਿਆਨੀਆਂ ਪਾਸੋਂ ਗੁਰਬਾਣੀ ਦੇ ਅਰਥ ਪੜ੍ਹਨੇ ਨੇ, ਸੰਥਿਆ ਲੈਣੀ ਹੈ, ਸ਼ੁੱਧਤਾ ਨਾਲ ਪੜ੍ਹਨਾ ਸਿੱਖਣਾ ਹੈ। ਤੇ ਜਿਹੜਾ ਬਾਣੀ ਨੂੰ ਸੁਣ ਕੇ ਪੜ੍ਹਦਾ ਹੈ, ਗੁਰਮੁਖਾਂ ਪਿਆਰਿਆਂ ਦੇ ਪਾਸੋਂ ਅਰਥ ਬੋਧ ਹਾਸਲ ਕਰਦਾ ਹੈ, ਗੁਰਬਾਣੀ ਦੇ ਅਰਥ ਸਮਝ ਕੇ ਜੀਵਨ ਗੁਰਬਾਣੀ ਅਨੁਸਾਰ ਢਾਲ ਲੈਂਦਾ ਹੈ, ਤੇ ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ, ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਜੋ ਸੁਣੈ ਕਮਾਵੈ ਸੋ ਉਤਰੈ ਪਾਰ। ਜਿਹੜਾ ਬਾਣੀ ਨੂੰ ਸੁਣੇਗਾ, ਬਾਣੀ ਦੇ ਅਰਥ ਸਮਝੇਗਾ, ਅਰਥਾਂ ਅਨੁਸਾਰ ਜੀਵਨ ਨੂੰ ਢਾਲੇਗਾ, ਸੋ ਉਤਰੈ ਪਾਰ, ਉਹ 84 ਦੇ ਗੇੜ ਤੋਂ ਪਾਰ ਹੋ ਜਾਵੇਗਾ। He is carried across this world, ਦੁਨੀਆ ਤੋਂ ਪਾਰ ਹੋ ਜਾਵੇਗਾ, ਉਹਦਾ ਪਾਰ ਉਤਾਰਾ ਹੋ ਜਾਵੇਗਾ। ਸੋ ਧਿਆਨ ਦਿਓ, ਕਹਿੰਦੇ ਜਨਮ ਨਾ ਮਰੈ ਨਾ ਆਵੈ ਨਾ ਜਾਏ, ਜਨਮ ਨਾ ਮਰੈ ਨਾ ਆਵੈ ਨਾ ਜਾਏ, ਹਰ ਸੇਤੀ ਉਹ ਰਹੈ ਸਮਾਏ। ਕੌਣ ਜੀ? ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਜੋ ਸੁਣੈ ਕਮਾਵੈ ਸੋ ਉਤਰੈ ਪਾਰ। ਜਿਹੜਾ ਬਾਣੀ ਨੂੰ ਸੁਣਦਾ ਹੈ, ਸ਼ੁੱਧਤਾ ਨਾਲ ਪੜ੍ਹਦਾ ਹੈ, ਉਹਦੇ ਅਨੁਸਾਰ ਜੀਵਨ ਨੂੰ ਢਾਲਦਾ ਹੈ, ਉਹਦਾ 84 ਦਾ ਗੇੜ ਮੁੱਕ ਜਾਂਦਾ ਹੈ। He remains blended with the Lord. ਉਹ ਪਰਮਾਤਮਾ ਵਿੱਚ ਅਭੇਦਤਾ ਹਾਸਲ ਕਰ ਲੈਂਦਾ ਹੈ। ਔਰ ਵਿਸ਼ੇਸ਼ ਕਰਕੇ ਹਦਾਇਤ ਕੀਤੀ ਵੀ ਗੁਰਬਾਣੀ ਦੇ ਅਰਥ ਗੁਰੂ ਘਰ ਦੇ ਵਿਦਵਾਨ ਸ਼ਰਧਾਵਾਨ ਸਿੱਖਾਂ ਪਾਸੋਂ ਪੜ੍ਹਨੇ ਨੇ।
ਮਨਮਤੀਏ ਬੰਦੇ ਕੋਲੋਂ ਅਰਥ ਪੜ੍ਹੋਗੇ, ਜਿਹੜਾ ਗੁਰੂ ਨਾਨਕ ਨਿਰੰਕਾਰੀ ਨੂੰ, ਦਸੋ ਪਾਤਸ਼ਾਹੀਆਂ ਨੂੰ ਅਕਾਲ ਪੁਰਖ ਦਾ ਸਰੂਪ ਨਹੀਂ ਸਮਝਦਾ, ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਇੱਕ ਦੁਨਿਆਵੀ ਕਿਤਾਬ ਦੇ ਅਰਥਾਂ ਵਾਂਗੂ ਹੀ ਕਰਨ ਲੱਗ ਪਵੇਗਾ। ਇਹ ਬ੍ਰਹਮ ਦੇ ਬੋਲ ਨੇ, ਖੁਦਾ ਦੇ ਬੋਲ ਨੇ, ਅਗੰਮੀ ਬੋਲ ਨੇ। ਮਹਾਰਾਜ ਕਹਿੰਦੇ ਨੇ, ਅਨਹਦ ਬਾਣੀ ਗੁਰਮੁਖ ਜਾਣੀ ਬਿਰਲੋ ਕੋ ਅਰਥਾਵੈ। ਇਹ ਗੁਰਮੁਖਾਂ ਨੂੰ ਹੀ ਅਸਲ ਬਾਣੀ ਦੇ ਅਰਥਾਂ ਦਾ ਬੋਧ ਹੈ। ਕਿਵੇਂ ਹਾਸਲ ਹੋਇਆ? ਗੁਰੂ ਵੱਲ ਮੁਖ ਕਰਕੇ, ਗੁਰੂ ਕੀ ਕਿਰਪਾ ਦੇ ਸਦਕਾ। ਤੇ ਜਿਹੜੇ ਗੁਰਮੁਖ ਜਨ ਨੇ, ਬਿਰਲੋ ਕੋ ਅਰਥ ਆਵੇ, ਉਹ ਵਿਰਲੇ ਹੁੰਦੇ ਨੇ ਜਿਹੜੇ ਅਸਲ ਇਹਦੇ ਅਰਥ ਗੁਰੂ ਕੀ ਬਖਸ਼ੀ ਸੋਝੀ ਅਨੁਸਾਰ ਕਰਦੇ ਨੇ। ਸੋ ਗੁਰਮੁਖ, ਗੁਰਮਤੀਆ, ਗੁਰਸਿੱਖ, ਗੁਰੂ ਦੇ ਹੁਕਮ ਅਨੁਸਾਰ ਜੀਵਨ ਬਤੀਤ ਕਰਨ ਵਾਲੇ ਸਤਪੁਰਸ਼ ਕੋਲੋਂ ਹੀ ਗੁਰਬਾਣੀ ਦੇ ਅਰਥ ਸਿੱਖਣੇ ਨੇ। ਮਨਮਤੀਆ ਅਰਥਾਂ ਦਾ ਅਨਰਥ ਕਰੇਗਾ, ਆਪ ਡੁੱਬਿਆ ਹੈ, ਤੁਹਾਨੂੰ ਵੀ ਡੋਬ ਦੇਵੇਗਾ। ਭਾਵਨਾ ਵਾਲੇ ਕੋਲੋਂ ਅਰਥ ਪੜ੍ਹਨੇ ਨੇ। ਅੱਗੇ ਮਹਾਰਾਜ ਕਹਿੰਦੇ ਨੇ, ਗੁਰੂ ਪਾਤਸ਼ਾਹ ਨੇ ਅੱਗੇ ਬੋਲ ਕਹੇ ਨੇ, ਰਹਿਤ ਪੰਜਾਂ ਕਕਾਰਾਂ ਦੀ ਦ੍ਰਿੜ ਰੱਖਣੀ ਹੈ। ਇਹ ਸਤਵਾਂ ਹੁਕਮ ਹੈ। ਇਹਦਾ ਛੇਵੇਂ ਬਚਨ ਦੇ ਨਾਲ ਕੋਈ ਖਾਸ ਸੰਬੰਧ ਹੈ ਇਸ ਬੋਲ ਦਾ। ਹੁਣ ਤੁਸੀਂ ਧਿਆਨ ਦਿਓ। ਮਹਾਰਾਜ ਨੇ ਕਿਹਾ ਬਾਣੀ ਅਰਥਾਂ ਅਨੁਸਾਰ ਪੜ੍ਹਨੀ ਹੈ, ਜੀਵਨ ਬਾਣੀ ਦੇ ਅਰਥਾਂ ਅਨੁਸਾਰ, ਵਿਚਾਰਧਾਰਾ ਅਨੁਸਾਰ ਢਾਲਣਾ ਹੈ, ਫਿਰ ਸਫਲਾ ਹੈ। ਯਾਦ ਰੱਖਿਓ, ਜਿਹੜੇ ਪੇੜ ਦੀ ਜੜ ਧਰਤੀ ਵਿੱਚ ਹੋਵੇ ਨਾ, ਪਹਿਲਾਂ ਬੀਜ ਧਰਤੀ ਵਿੱਚ ਹੁੰਦਾ ਹੈ, ਫਿਰ ਹੀ ਪ੍ਰਫੁੱਲਤ ਹੁੰਦਾ ਹੈ। ਅੰਦਰ ਬਾਣੀ ਹੈ ਤੇ ਬਾਹਰ ਬਾਣਾ ਤੇ ਕਕਾਰ ਪ੍ਰਫੁੱਲਤ ਹੋ ਜਾਣਗੇ। ਅੰਦਰ ਬਾਣੀ ਨਹੀਂ ਤੇ ਬਾਣਾ ਵੀ ਨਹੀਂ ਪਾਉਂਦਾ। ਤੇ ਜੇ ਬਿਨਾਂ ਬਾਣੀ ਤੋਂ ਬਾਣਾ ਹੈ ਤੇ ਜਿਹੜੇ ਪੇੜ ਦੀ ਜੜ ਨਾ ਨਾ ਹੋਵੇ, ਆ ਨਕਲੀ ਤੁਸੀਂ ਪੇੜ ਵੇਖੇ ਨਾ ਜਿਹੜੇ ਰਾਤ ਨੂੰ ਸੜਕਾਂ ਤੇ ਸਜਾਏ ਹੁੰਦੇ ਫੁੱਲ ਬੂਟੇ ਜੇ ਲਾ ਕੇ ਨਕਲੀ, ਜਿਹੜੇ ਪੇੜ ਦੀ ਜੜ ਹੀ ਨਹੀਂ ਹੈ, ਨਕਲੀ ਹੈ, ਉੱਤੇ ਹੀ ਐਡਜਸਟ ਕਰ ਦਿੰਦੇ ਨੇ ਧਰਤੀ ਤੇ, ਫੁੱਲ ਝੜੀਆਂ ਜਿਹੀਆਂ ਲਾ ਦਿੰਦੇ ਨੇ। ਜਿਹੜੇ ਪੇੜ ਦੀ ਜੜ ਨਹੀਂ, ਨਾ ਉਹ ਫਲ ਹੀ ਦੇ ਸਕਦਾ, ਨਾ ਫੁੱਲ ਹੀ ਦੇ ਸਕਦਾ, ਨਾ ਖੁਸ਼ਬੋਈ ਦੇ ਸਕਦਾ। ਜੇ ਬਾਣੀ ਨਹੀਂ ਤੇ ਬਾਣਾ ਸ਼ੋਭਨੀਕ ਨਹੀਂ ਹੈ, ਤੇ ਜੇ ਬਾਣਾ ਹੈ ਬਾਣੀ ਨਹੀਂ, ਇਹ ਸ਼ੋਭਾ ਨਹੀਂ ਪਾਵੇਗਾ। ਤੇ ਜੇ ਬਾਣੀ ਹੈ ਬਾਣਾ ਨਹੀਂ ਤੇ ਗੱਲ ਫਿਰ ਵੀ ਨਹੀਂ ਬਣਨੀ। ਜੇ ਬੀਜ ਹੁੰਦਾ ਤੇ ਰੁੱਖ ਜ਼ਰੂਰ ਪੈਦਾ ਹੁੰਦਾ। ਜੇ ਤੇਰੇ ਕੋਲ ਬਾਣਾ ਨਹੀਂ, ਮਤਲਬ ਸਾਫ਼ ਹੈ ਤੇਰੇ ਕੋਲ ਬਾਣੀ ਵੀ ਹੈ ਨਹੀਂ ਹੈ। ਜੇ ਪੰਜ ਕਕਾਰ ਨਹੀਂ, ਤੇਰੇ ਕੋਲ ਬਾਣੀ ਵੀ ਹੈ ਨਹੀਂ ਹੈ। ਦਾਅਵੇ ਤੂੰ ਕਰੀ ਜਾਣਾ ਮੇਰਾ ਮਨ ਸਾਫ਼ ਹੈ।
ਦੀਨ ਦੁਨੀਆ ਦੇ ਮਾਲਕ ਕਹਿੰਦੇ ਪੰਜ ਕਕਾਰਾਂ ਦੀ ਰਹਿਤ ਦ੍ਰਿੜ ਕਰਨੀ ਹੈ। ਸਾਨੂੰ ਪੰਜਾਂ ਕਕਾਰਾਂ ਦੀ ਰਹਿਤ ਦ੍ਰਿੜ ਕਰਾਈ ਔਰ ਕਹਿ ਦਿੱਤਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਰਹਿਤ ਬੜੀ ਜ਼ਰੂਰੀ ਹੈ। ਜੋ ਰਹਿਤ ਨਹੀਂ ਨਾ ਰੱਖਦਾ, ਉਹ ਗੁਰੂ ਨੂੰ ਪਿਆਰਾ ਨਹੀਂ ਹੈ। ਤੁਸੀਂ ਰੋਜ਼ ਪੜ੍ਹਦੇ ਹੋ, ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਕਹਿੰਦੇ ਦੇਖ, ਤੇਰਾ ਸੁਭਾਅ ਕੁਝ ਐਸਾ ਹੈ, ਧਰਮ ਦੇ ਬਾਹਰਲੇ ਚਿੰਨ੍ਹ ਤੂੰ ਬਾਣਾ ਤੇ ਪਾ ਲਿਆ, ਧਰਮ ਦੇ ਬਾਹਰਲੇ ਚਿੰਨ੍ਹ ਤੇ ਤੂੰ ਧਾਰਨ ਕਰ ਲਿਆ, ਪਰ ਤੇਰੀ ਅਮਲੀ ਜ਼ਿੰਦਗੀ ਧਰਮ ਦੇ ਅਨੁਸਾਰ ਨਹੀਂ ਸੀ। ਬਾਹਰ ਤੇ ਰੁੱਖ ਹੈ ਪਰ ਜੜ ਕੋਈ ਨਹੀਂ ਹੈ, ਇਹਦਾ ਮਤਲਬ ਬਨੌਟੀ ਰੁੱਖ ਹੀ ਹੋਵੇਗਾ। ਮਹਾਰਾਜ ਆਖਣ ਲੱਗੇ, ਮਨ ਨਹੀਂ ਪ੍ਰੀਤ ਮੁਖੋ ਗੰਢ, ਮਨ ਅੰਦਰ ਪ੍ਰੀਤੀ ਨਹੀਂ ਹੈ, ਅੰਦਰ ਬਾਣੀ ਨਹੀਂ ਹੈ, ਕੇਵਲ ਉੱਤੋਂ ਉੱਤੋਂ ਗੱਲਾਂ ਕਰਦਾ ਹੈ, ਡਰਾਮੇ ਕਰਦਾ ਹੈ ਧਾਰਮਿਕ ਹੋਣ ਦੇ, ਬਾਣਾ ਹੀ ਪਾਇਆ ਹੈ। ਕਹਿੰਦੇ ਲੋਕ ਠੱਗੇ ਜਾ ਸਕਦੇ ਨੇ ਬਾਣੇ ਨਾਲ। ਤੁਸੀਂ ਵੇਖਿਓ, ਕਾਗਜ਼ ਦਾ ਫੁੱਲ ਹੋਵੇ ਤੇ ਅਸਲ ਖੁਸ਼ਬੋਈਦਾਰ ਕੋਈ ਗੁਲਾਬ ਦਾ ਫੁੱਲ ਹੋਵੇ ਤੇ ਦੂਰੋਂ ਤੱਕੋਗੇ, ਅਸੀਂ ਠੱਗੀ ਖਾ ਜਾਂਦੇ ਆ ਕਈ ਵਾਰ, ਸਾਨੂੰ ਬਨੌਟੀ ਦੀ ਚਮਕ ਵੇਖ ਕੇ ਇਉਂ ਲੱਗਦਾ ਇਹ ਅਸਲੀ ਹੈ ਤੇ ਦੂਜਾ ਨਕਲੀ ਹੈ, ਦੂਰੀ ਤੇ ਪਿਆ ਹੋਵੇ ਤੇ ਅਸੀਂ ਚੰਮ ਵੇਹਨੇ ਆ, ਅਸੀਂ ਅੰਦਰ ਨਹੀਂ ਵੇਂਹਦੇ, ਸਾਡੀ ਝਾਤ ਅੰਦਰ ਤਾਈਂ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਜੇ ਨਿਰੇ ਕਕਾਰ ਨੇ, ਤੇਰੇ ਕੋਲ ਬਾਣੀ ਹੈ ਨਹੀਂ, ਬਾਣਾ ਹੈ ਬਾਣੀ ਹੈ ਨਹੀਂ, ਜੜ ਹੈ ਨਹੀਂ। ਦੀਨ ਦੁਨੀਆ ਦੇ ਮਾਲਕ ਕਹਿੰਦੇ ਜਾਨਨ ਹਾਰ ਪ੍ਰਭੂ ਪ੍ਰਵੀਨ, ਬਾਹਰ ਪੇਖ ਨਾ ਕਤਹੂੰ ਭੀਨ। ਉਹ ਅੰਦਰ ਦੀ ਜਾਣਦਾ ਹੈ, ਉਹ ਚੰਮ ਨਹੀਂ, ਉਹ ਮਨ ਵੇਂਹਦਾ ਹੈ। ਬਾਹਰਲੇ ਭੇਖ ਤੇ ਕਦੇ ਵੀ ਉਹ ਰੀਝਦਾ ਨਹੀਂ ਹੈ। He is not impressed by the outward display. ਕਦੇ ਵੀ ਇੰਪ੍ਰੈਸ ਨਹੀਂ ਹੋਵੇਗਾ, ਕਦੇ ਵੀ ਪ੍ਰਭਾਵਿਤ ਨਹੀਂ ਹੋਵੇਗਾ। He is not impressed by the outward display. ਇਹ ਬਾਹਰੀ ਵਿਖਾਵਿਆਂ ਨਾਲ ਲੋਕ ਠੱਗੇ ਜਾਂਦੇ ਨੇ, ਨਾਨਕ ਨਿਰੰਕਾਰੀ ਨਹੀਂ ਠੱਗਿਆ ਜਾਂਦਾ। ਵੀ ਤੂੰ ਬਾਣਾ ਪਾਇਆ ਹੈ, ਲੋਕ ਸਮਝਣ ਬੜਾ ਨਿਤਨੇਮੀ ਹੋਵੇਗਾ ਤੇ ਬਾਬਾ 9 ਵਜੇ ਤੱਕ ਸੁੱਤਾ ਨਾ ਉੱਠਦਾ ਹੋਵੇ। ਲੋਕ ਠੱਗੇ ਜਾ ਸਕਦੇ ਨੇ, ਗੁਰੂ ਨਾਨਕ ਨਹੀਂ। ਮਹਾਰਾਜ ਕਹਿੰਦੇ ਪੰਜਾਂ ਕਕਾਰਾਂ ਦੀ ਰਹਿਤ ਰੱਖਣੀ ਹੈ। ਮੰਨ ਲਵੋ ਕੰਘਾ ਡਿੱਗ ਪਵੇ, ਕੜਾ ਡਿੱਗ ਪਵੇ, ਅਰਦਾਸ ਕਰਕੇ ਜਪਜੀ ਸਾਹਿਬ ਕਰਕੇ ਭੁੱਲ ਬਖਸ਼ਾ ਲੈਣੀ ਹੈ। ਮੰਨ ਲਵੋ ਇਸ਼ਨਾਨ ਕਰਦਿਆਂ ਕਛਹਿਰੇ ਦਾ ਪਹੁੰਚਾ ਲਹਿ ਜਾਵੇ, ਜਾਣੇ ਅਣਜਾਣੇ ਵਿੱਚ ਇਹ ਗੁਨਾਹ ਹੋ ਜਾਵੇ, ਗ੍ਰੰਥੀ ਸਿੰਘ ਨੂੰ ਬੇਨਤੀ ਕਰੋ, ਅਰਦਾਸ ਕਰਵਾਓ, ਜਪਜੀ ਦਾ ਪਾਠ ਕਰਵਾਓ ਤੇ ਭੁੱਲ ਬਖਸ਼ਾ ਲਵੋ। ਬੱਜਰ ਕੁਰਹਿਤ ਹੋ ਜਾਵੇ, ਬੱਜਰ ਕੁਰਹਿਤਾਂ ਬਾਬਤ ਤੁਸੀਂ ਜਾਣਦੇ ਹੋ, ਸਮਾਂ ਨਹੀਂ ਵਿਸਥਾਰ ਕਰਾਂ, ਕਦੇ ਰਹਿਤਨਾਮੇ ਪੜ੍ਹ ਲਿਓ, ਯਾਦ ਰੱਖਿਓ। ਬੱਜਰ ਕੁਰਹਿਤ ਹੋ ਜਾਵੇ, ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਹੱਥ ਜੋੜ ਕੇ ਸਿਨਮਰ ਹੋ ਕੇ ਬੇਨਤੀ ਕਰਨੀ ਹੈ ਔਰ ਤਰਲਾ ਲੈਣਾ ਹੈ, ਐ ਗੁਰੂ ਗੋਬਿੰਦ ਸਿੰਘ ਦੇ ਪਿਆਰੇ ਸਿੱਖੋ, ਟੂਟੀ ਗੰਢਣ ਹਾਰ ਗੋਪਾਲ ਬੱਜਰ ਕੁਰਹਿਤ ਹੋ ਗਈ ਹੈ, ਗੁਰੂ ਟੁੱਟੀਆਂ ਗੰਢਣ ਵਾਲਾ ਹੈ, ਮੇਰੇ ਲਈ ਅਰਦਾਸ ਕਰੋ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਅੱਗੇ, ਬੱਜਰ ਕੁਰਹਿਤ ਹੋਈ ਹੈ, ਕੇਸ ਕਤਲ ਕਰਵਾ ਲੈਣੇ, ਹੋਰ ਕੋਈ ਕੁਕਰਮ ਹੋ ਜਾਣਾ, ਅਰਦਾਸ ਕਰੋ ਮੇਰੇ ਬਾਬਤ, ਮੈਨੂੰ ਪਾਤਸ਼ਾਹ ਬਖਸ਼ ਦੇਣ। ਸੇਵਾ ਕਰਕੇ ਭੁੱਲ ਬਖਸ਼ਾਉਣੀ, ਟੁੱਟੀ ਆਪਣੀ ਗੰਢਾ ਲੈਣੀ, ਜੋ ਵੀ ਸੇਵਾ ਸਜ਼ਾ ਪੰਜ ਪਿਆਰੇ ਲਾਉਣ ਉਹ ਕਰਕੇ ਬਖਸ਼ਾ ਲੈਣੀ। ਮਹਾਰਾਜ ਦਾ ਸੁਭਾਅ ਹੈ, ਉਹ ਬਖਸ਼ ਦਿੰਦੇ ਹਨ। ਗੁਰੂ ਦੇ ਹੁਕਮ ਵਿੱਚ ਚੱਲਣਾ, ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੈ ਧਾਵੋ। ਗੁਰੂ ਦਾ ਹੁਕਮ ਹੈ ਪੰਜ ਕਕਾਰ ਸਦਾ ਪਾਸ ਰੱਖਣੇ ਨੇ, ਪੰਜਾਂ ਕਕਾਰਾਂ ਦੀ ਰਹਿਤ ਦ੍ਰਿੜ ਰੱਖਣੀ ਹੈ। ਇਹ ਸਤਵਾਂ ਹੁਕਮ ਹੈ ਦੀਨ ਦੁਨੀਆ ਦੇ ਮਾਲਕ ਦਾ। ਔਰ ਜਦੋਂ ਗੁਰੂ ਦਾ ਹੁਕਮ ਹੋ ਜਾਵੇ ਫਿਰ ਇਹਦੇ ਵਿੱਚ ਕਿੰਤੂ ਪਰੰਤੂ ਕੀ ਵੀ ਕਿਰਪਾਨ ਕਿਉਂ ਪਹਿਨਣੀ ਹੈ, ਕੰਘਾ ਕਿਉਂ, ਕਛਹਿਰਾ ਕਿਉਂ, ਕਿਰਪਾਨ, ਕੱਚ ਕੜਾ, ਕਿਰਪਾਨ, ਕੰਘਾ, ਕੇਸ, ਇਹ ਪੰਜ ਕਕਾਰ ਨੇ, ਇਹਨਾਂ ਦੀ ਰਹਿਤ ਨੂੰ ਦ੍ਰਿੜ ਰੱਖਣਾ ਹੈ। ਇੱਥੇ ਹੀ ਦਾਸ ਵਿਚਾਰ ਨੂੰ ਸੰਕੋਚਦਾ ਹੈ ਜੀ। ਭੁੱਲ ਚੁੱਕ ਦੀ ਖਿਮਾ, ਵਿਚਾਰ ਕਰਦਿਆਂ ਬੇਅੰਤ ਤਰੁੱਟੀਆਂ ਰਹਿ ਜਾਂਦੀਆਂ ਨੇ। ਗੱਜ ਵੱਜ ਕੇ ਫਤਿਹ ਬੁਲਾਓ, ਗੁਰੂ ਪਾਤਸ਼ਾਹ ਬਖਸ਼ ਦੇਣ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa ਜੀ ਕੀ ਫਤਿਹ।